ਹੈਲੋ ਸਟੂਡੈਂਟਸ, ਸਤਿ ਸ਼੍ਰੀ ਅਕਾਲ ਜੀ। ਮੈਂ ਰੁਪਿੰਦਰ ਸਵਾਗਤ ਕਰਦੀ ਹਾਂ hi fi exam study ਉੱਪਰ, ਜਿੱਥੇ ਤੁਹਾਨੂੰ master cadre Punjabi, lecturer cadre Punjabi ਦੀ ਤਿਆਰੀ ਬਹੁਤ ਹੀ ਸੌਖੀ ਭਾਸ਼ਾ ਵਿੱਚ ਕਰਵਾਈ ਜਾ ਰਹੀ ਆ। ਅੱਜ ਦੀ ਵੀਡੀਓ ਵਿੱਚ ਆਪਾਂ ਬਹੁਤ ਹੀ ਇੰਪੋਰਟੈਂਟ ਕੁਐਸਚਨਸ ਡਿਸਕਸ ਕਰਾਂਗੇ, ਨਾਲ ਹੀ ਉਹਨਾਂ ਦੇ ਐਕਸਟਰਾ ਫੈਕਟਸ ਨੂੰ ਵੀ ਦੇਖਾਂਗੇ। ਸ਼ੁਰੂ ਕਰਦੇ ਹਾਂ ਜੀ ਆਪਾਂ ਆਪਣੀ ਅੱਜ ਦੀ ਕਲਾਸ। ਪੰਜਾਬੀ ਟੈਸਟ ਨੰਬਰ 19 ਦਾ ਪ੍ਰਸ਼ਨ ਨੰਬਰ 1। ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਇਹ ਸਤਰਾਂ ਕਿਸ ਕਵੀ ਦੀਆਂ ਹਨ? ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਆਪਣਾ ਸਹੀ ਉੱਤਰ ਲੌਕ ਕਰੋ ਜੀ। Option number 1 Harbhajan Singh, 2 Surjit Patar, 3 Baba Balwant, 4 doctor Jaswant Singh Neki. ਸਹੀ ਉੱਤਰ ਲਗਾਓ ਜੀ। ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2 ਸੁਰਜੀਤ ਪਾਤਰ। ਇਹ ਸੁਰਜੀਤ ਪਾਤਰ ਜੀ ਦੀਆਂ ਲਾਈਨਾਂ ਨੇ। ਸੁਰਜੀਤ ਪਾਤਰ ਜੀ ਬਾਰੇ ਗੱਲ ਕਰੀਏ ਆਪਾਂ, ਇਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ ਦਿੱਲੀ ਵੱਲੋਂ, ਜੋ ਕਿ 1993 ਵਿੱਚ ਮਿਲਿਆ ਸੀ। ਕਿਸ ਲਈ ਮਿਲਿਆ ਸੀ? ਹਨੇਰੇ ਵਿੱਚ ਸੁਲਗਦੀ ਵਰਣਮਾਲਾ ਲਈ, ਤੇ ਇਹਦੀ ਵਿਧਾ ਸੀ ਕਾਵਿ ਸੰਗ੍ਰਹਿ। ਓਕੇ, ਅੱਗੇ ਇਹਨਾਂ ਨੂੰ ਮਿਲਿਆ ਸੀ ਸਰਸਵਤੀ ਪੁਰਸਕਾਰ, ਜਿਹੜਾ ਕਿ 2009 ਦੇ ਵਿੱਚ ਮਿਲਿਆ ਸੀ। ਕਿਸ ਚੀਜ਼ ਲਈ ਮਿਲਿਆ ਸੀ? ਲਫ਼ਜ਼ਾਂ ਦੀ ਦਰਗਾਹ ਲਈ। ਫਿਰ ਇਹਨਾਂ ਨੂੰ ਮਿਲਿਆ ਸੀ ਪਦਮ ਸ਼੍ਰੀ ਪੁਰਸਕਾਰ, ਜਿਹੜਾ ਕਿ 2012 ਦੇ ਵਿੱਚ ਮਿਲਿਆ ਸੀ। ਕਿਸਾਨ ਧਰਨੇ ਦੇ ਦੌਰਾਨ ਇਹਨਾਂ ਨੇ ਇਸ ਨੂੰ ਵਾਪਸ ਕਰ ਦਿੱਤਾ ਸੀ। ਇੱਕ ਇਹਨਾਂ ਨੂੰ ਮਿਲਿਆ ਸੀ ਪੰਜ ਨੰਦ ਪੁਰਸਕਾਰ, ਜਿਹੜਾ ਕਿ ਭਾਰਤੀ ਭਾਸ਼ਾ ਪਰਿਸ਼ਦ ਕਲਕੱਤਾ ਵੱਲੋਂ ਦਿੱਤਾ ਗਿਆ ਸੀ 1999 ਦੇ ਵਿੱਚ। ਇਹਨਾਂ ਦੀਆਂ ਰਚਨਾਵਾਂ ਲਈ ਜਿੰਨੇ ਵੀ ਇਹਨਾਂ ਨੂੰ ਪੁਰਸਕਾਰ ਮਿਲੇ ਸੀ, ਮੈਂ ਤੁਹਾਨੂੰ ਸਾਰੇ ਲਗਭਗ ਦੱਸ ਦਿੱਤੇ ਆ, ਇਹ ਤੁਸੀਂ ਯਾਦ ਕਰ ਲੈਣਾ, ਨੋਟਸ ਬਣਾ ਲੈਣਾ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ 2 ਤੇ। ਸੀਹਰਫੀ ਕਾਵਿ ਰੂਪ ਰਚਨਾ ਕਰਨ ਵਾਲਾ ਪਹਿਲਾ ਪੰਜਾਬੀ ਸੂਫੀ ਕਵੀ ਹੈ। ਸੀਹਰਫੀ ਦਾ ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਸਹੀ ਆਪਸ਼ਨ ਚੁਣੋ। 1 ਬੁੱਲੇ ਸ਼ਾਹ, 2 ਹਿਦਾਇਤੁੱਲਾ, 3 ਹੈਦਰ ਅਲੀ, 4 ਸੁਲਤਾਨ ਬਾਹੂ। ਪ੍ਰਸ਼ਨ ਨੰਬਰ 2 ਦੇ ਲਈ ਸਹੀ ਉੱਤਰ ਚੁਣੋ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲੇ ਸੁਲਤਾਨ ਬਾਹੂ। ਸੁਲਤਾਨ ਬਾਹੂ ਦੇ ਪਿੱਛੇ ਵਾਹੂ ਲੱਗਦਾ, ਇਹਦਾ ਕੀ ਮਤਲਬ ਆ? ਵਾ ਹੂ, ਬਾ ਦਾ ਮਤਲਬ ਹੁੰਦਾ ਨਾਲ। ਇੱਥੇ ਸਪੇਸ ਘੱਟ ਹੈ, ਤੁਸੀਂ ਸੁਣ ਲਓ। ਬਾ ਦਾ ਮਤਲਬ ਹੁੰਦਾ ਨਾਲ, ਹੂ ਦਾ ਮਤਲਬ ਹੁੰਦਾ ਅੱਲਾ। ਜਦੋਂ ਹੂ ਨੂੰ ਲੰਬੀ ਹੇਕ ਦੇ ਵਿੱਚ ਗਾਇਆ ਜਾਂਦਾ ਤਾਂ ਉਹ ਡਿਵਾਈਨ ਦੇ ਨਾਲ ਕਨੈਕਟ ਕਰ ਜਾਂਦੀ ਆ, ਰੱਬ ਦੇ ਨਾਲ ਜੁੜਿਆ ਬੰਦਾ ਵਾਹੂ ਬਣਦਾ ਹੈ। ਠੀਕ ਹੈ ਜੀ।
ਬਾਹੂ ਦਾ ਇਹ ਅਰਥ ਹੈ। ਅੱਗੇ ਗੱਲ ਕਰਦੇ ਹਾਂ ਆਪਾਂ ਸ਼ੀ ਹਰਫੀ। ਸ਼ੀ ਹਰਫੀ ਮਤਲਬ ਸ਼ੀ ਪਲੱਸ ਹਰਫੀ ਜੋੜ ਕੇ ਬਣਿਆ। ਸੀ ਦਾ ਮਤਲਬ ਹੁੰਦਾ 30, ਹਰਫੀ ਜਾਂ ਹਰਫ ਦਾ ਮਤਲਬ ਹੁੰਦਾ ਅੱਖਰ। 30 ਅੱਖਰਾਂ ਵਾਲੀ ਰਚਨਾ ਸੀ ਹਰਫੀ ਹੁੰਦੀ ਆ, ਜਿਹੜਾ ਕਿ ਫਾਰਸੀ ਕਾਵਿ ਤੋਂ ਆਈ ਆ, ਫਾਰਸੀ ਤੋਂ ਆਈ ਆ। ਠੀਕ ਹੈ ਜੀ। ਕਹਿੰਦੇ ਅਲਫ ਅੱਲਾ ਚੰਬੇ ਦੀ ਬੂਟੀ, ਮੁਰਸ਼ਦ ਮਨ ਮੇਰੇ ਵਿੱਚ ਲਾਈ ਹੂ। ਜਦੋਂ ਹੂ ਨੂੰ ਲੰਬੀ ਹੇਕ ਵਿੱਚ ਬੋਲਦੇ ਨਾ, ਜਦੋਂ ਹੂ ਨੂੰ ਲੰਬੀ ਹੇਕ ਵਿੱਚ ਬੋਲਦੇ ਆ ਤਾਂ ਉਹ ਡਿਵਾਈਨ ਦੇ ਨਾਲ ਕਨੈਕਟ ਕਰ ਜਾਂਦੇ ਆ। ਠੀਕ ਹੈ ਜੀ। ਅਤੇ ਮਾਸਟਰ ਕੇਡਰ ਦੇ ਵਿੱਚ ਅਕਸਰ ਪੁੱਛ ਲਿਆ ਜਾਂਦਾ ਵੀ ਇਹਨਾਂ ਦੇ ਮੁਰਸ਼ਿਦ ਜਾਂ ਗੁਰੂ ਕੌਣ ਨੇ, ਤਾਂ ਜੋ ਸੁਲਤਾਨ ਬਾਹੂ ਹੋਏ ਨੇ, ਇਹਨਾਂ ਦੇ ਮੁਰਸ਼ਿਦ ਨੇ ਜਿਹੜੇ ਹਬੀਬੁੱਲਾ ਕਾਦਰੀ ਨੇ। ਹਬੀਬ ਉੱਲਾ ਕਾਦਰੀ, ਉਹਨਾਂ ਦੇ ਪਿੱਛੇ ਕਾਦਰੀ ਲੱਗ ਰਿਹਾ, ਤਾਂ ਤੁਹਾਨੂੰ ਇੱਥੋਂ ਗੈਸ ਹੋ ਜਾਣਾ ਚਾਹੀਦਾ ਕਿ ਜੋ ਆਪਣੇ ਸੁਲਤਾਨ ਬਾਹੂ ਜੀ ਹੋਏ ਨੇ, ਉਹ ਕਾਦਰੀ ਸੰਪਰਦਾ ਨਾਲ ਹੀ ਸੰਬੰਧਿਤ ਨੇ, ਕਿਉਂਕਿ ਜੋ ਉਹਨਾਂ ਦੇ ਗੁਰੂ ਦਾ ਸਿਲਸਿਲਾ ਹੁੰਦਾ ਸੀ, ਉਹੀ ਉਹਨਾਂ ਦਾ ਆਪਣਾ ਹੁੰਦਾ ਸੀ। ਅੱਗੇ ਪ੍ਰਸ਼ਨ ਨੰਬਰ 3, ਪੰਜਾਬੀ ਵਿੱਚ ਮੌਜੂਦ ਨਹੀਂ। ਆਪਸ਼ਨ ਨੰਬਰ 1 ਤੀਰੇ ਸਵਰ, ਨੰਬਰ 2 ਦੋਹਰੇ ਸਵਰ, 3 ਅਰਧ ਸਵਰ, 4 ਕਾਂਵਵੇਂ ਸਵਰ। ਸਹੀ ਉੱਤਰ ਚੁਣੋ ਜੀ ਆਪਣਾ ਪ੍ਰਸ਼ਨ ਨੰਬਰ 3 ਦੇ ਲਈ, ਪੰਜਾਬੀ ਵਿੱਚ ਮੌਜੂਦ ਨਹੀਂ। ਆਪਸ਼ਨ ਨੰਬਰ 1 ਸਹੀ ਹੈ, ਤੀਰੇ ਸਵਰ। ਪ੍ਰਸ਼ਨ ਨੰਬਰ 4, ਤਿਰਵੈਣੀ ਕਿਹੜੇ ਰੁੱਖਾਂ ਦੇ ਇਕੱਠ ਨੂੰ ਕਿਹਾ ਜਾਂਦਾ ਹੈ? ਆਪਸ਼ਨ ਨੰਬਰ 1 ਪਿੱਪਲ, ਕਿੱਕਰ, ਬੋਹੜ, 2 ਬੋਹੜ, ਨਿੰਮ, ਤੁਲਸੀ, 3 ਪਿੱਪਲ, ਬੋਹੜ, ਨਿੰਮ, 4 ਚੰਦਨ, ਬੇਰੀ, ਬੋਹੜ। ਆਪਣਾ ਸਹੀ ਉੱਤਰ ਲੌਕ ਕਰੋ ਜੀ ਪ੍ਰਸ਼ਨ ਨੰਬਰ 4 ਦੇ ਲਈ, ਤਿਰਵੈਣੀ। ਆਪਸ਼ਨ ਨੰਬਰ 3 ਸਹੀ ਹੈ ਇਹਦੇ ਵਿੱਚ, ਪਿੱਪਲ, ਬੋਹੜ, ਨਿੰਮ। ਪ੍ਰਸ਼ਨ ਨੰਬਰ 5, ਡਾਕਟਰ ਹਰਭਜਨ ਸਿੰਘ ਦੇ ਅਨੁਸਾਰ ਨਾਵਲ ਦੇ ਸੰਗਠਨ ਵਿੱਚ ਕੀ ਚੀਜ਼ ਹਾਜ਼ਰ ਰਹਿੰਦੀ ਹੈ? ਸਹੀ ਉੱਤਰ ਲੌਕ ਕਰੋ ਜੀ। ਆਪਸ਼ਨ ਨੰਬਰ 1 ਪ੍ਰਤੀਕਾਤਮਕਤਾ, 2 ਤਣਾਅ, 3 ਆਦਰਸ਼, 4 ਪ੍ਰਯੋਗ। ਸਹੀ ਉੱਤਰ ਚੁਣੋ ਜੀ। ਡਾਕਟਰ ਹਰਭਜਨ ਸਿੰਘ ਦੇ ਅਨੁਸਾਰ ਨਾਵਲ ਦੇ ਸੰਗਠਨ ਵਿੱਚ ਕੀ ਚੀਜ਼ ਹਾਜ਼ਰ ਰਹਿੰਦੀ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2 ਤਣਾਅ। ਤਣਾਅ, ਜਿੰਨਾ ਚਿਰ ਨਾਵਲ ਦੇ ਵਿੱਚ ਤਣਾਅ, ਸੰਘਰਸ਼ ਨਹੀਂ ਹੋਏਗਾ, ਓਨਾ ਚਿਰ ਸਟੋਰੀ ਅੱਗੇ ਨਹੀਂ ਵਧੇਗੀ। ਅਤੇ ਬਹੁਤ ਹੀ ਇੰਪੋਰਟੈਂਟ ਪਾਰਟ ਆ, ਡਾਕਟਰ ਹਰਭਜਨ ਸਿੰਘ ਦੇ ਅਨੁਸਾਰ ਤਣਾਅ ਨਾਵਲ ਦੇ ਵਿੱਚ ਹੋਣਾ ਚਾਹੀਦਾ ਹੈ। ਪ੍ਰਸ਼ਨ ਨੰਬਰ 6, ਜੋ ਜਨ ਪਰਮਿਤ ਪਰਮਨ ਜਾਨਾ, ਬਾਤਨ ਹੀ ਬੈਕੁੰਠ ਸਮਾਨਾ, ਇਹ ਸਤਰਾਂ ਕਿਸ ਦੀਆਂ ਹਨ?
ਇਹ ਸਤਰਾਂ ਕਿਸ ਦੀਆਂ ਹਨ? ਆਪਸ਼ਨ ਨੰਬਰ 1 ਭਗਤ ਕਬੀਰ ਜੀ, 2 ਨਾਮਦੇਵ ਜੀ, 3 ਭਗਤ ਰਵਿਦਾਸ ਜੀ, 4 ਕੋਈ ਵੀ ਨਹੀਂ। ਪ੍ਰਸ਼ਨ ਨੰਬਰ 6 ਲਈ ਉੱਤਰ ਕਰੋ ਜੀ ਫਟਾਫਟ। ਜੋ ਜਨ ਪਰਮਤ ਪਰਮਨ ਜਾਨਾ, ਬਾਤਨ ਹੀ ਵੈਕੁੰਠ ਸਮਾਨਾ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 1 ਭਗਤ ਕਬੀਰ ਜੀ। ਪ੍ਰਸ਼ਨ ਨੰਬਰ 7, ਹਿਊਨ ਸਾਂਗ ਨੇ ਭਾਰਤ ਵਿੱਚ ਵਰਤੀਆਂ ਲਿਪੀਆਂ ਦੀ ਗਿਣਤੀ ਕਿੰਨੀ ਦੱਸੀ ਹੈ? ਸਹੀ ਉੱਤਰ ਦਿਓ ਜੀ। ਆਪਸ਼ਨ ਨੰਬਰ 1 8, 2 45, 3 32, 4 64। ਸਹੀ ਉੱਤਰ ਲਗਾਓ ਜੀ। ਹਿਊਨ ਸਾਂਗ ਨੇ ਭਾਰਤ ਵਿੱਚ ਵਰਤੀਆਂ ਲਿਪੀਆਂ ਦੀ ਗਿਣਤੀ ਕਿੰਨੀ ਦੱਸੀ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 4 64, 64। ਪ੍ਰਸ਼ਨ ਨੰਬਰ 8, ਹਵਾ ਵਿੱਚ ਲਿਖੇ ਹਰਫ ਪੁਸਤਕ ਦੀ ਭੂਮਿਕਾ ਕਿਸ ਨੇ ਲਿਖੀ? ਭੂਮਿਕਾ ਬਾਰੇ ਗੱਲ ਹੋ ਰਹੀ ਹੈ ਜੀ। ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਆਪਣਾ ਸਹੀ ਉੱਤਰ ਲੌਕ ਕਰੋ ਜੀ। ਆਪਸ਼ਨ ਨੰਬਰ 1 ਡਾਕਟਰ ਪ੍ਰੇਮ ਪ੍ਰਕਾਸ਼, 2 ਡਾਕਟਰ ਸਾਧੂ ਸਿੰਘ, 3 ਡਾਕਟਰ ਸੁਰਜੀਤ ਹਾਂਸ, 4 ਕੇਸਰ ਰਾਮ। ਸਹੀ ਉੱਤਰ ਦਿਓ ਜੀ। ਹਵਾ ਵਿੱਚ ਲਿਖੇ ਹਰਫ ਪੁਸਤਕ ਦੀ ਭੂਮਿਕਾ ਕਿਸ ਨੇ ਲਿਖੀ? ਆਪਸ਼ਨ ਨੰਬਰ 2 ਆਪਣੇ ਕੋਲ ਸਹੀ ਆ, ਡਾਕਟਰ ਸਾਧੂ ਸਿੰਘ। ਇਹ ਤੁਹਾਨੂੰ ਪਿੱਛੇ ਵੀ ਪਤਾ ਲੱਗ ਗਿਆ ਹੋਊਗਾ, ਆਪਣੇ ਪਹਿਲੇ ਕੁਐਸਚਨ 'ਚ ਮੈਂ ਦੱਸਿਆ ਸੀ ਹਵਾ ਵਿੱਚ ਲਿਖੇ ਹਰਫ ਰਚਨਾ ਹੈ ਜਿਹੜੀ ਸੁਰਜੀਤ ਪਾਤਰ ਜੀ ਦੀ ਹੈ। ਪ੍ਰਸ਼ਨ ਨੰਬਰ 9, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਇਸ ਸ਼ਬਦ ਵਿੱਚ ਕਿਹੜੀ ਸੁਰ ਪ੍ਰਧਾਨ ਹੈ? ਸਹੀ ਉੱਤਰ ਦਿਓ ਜੀ ਆਪਣਾ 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 ਉੱਤਰ ਚੁਣ ਲਓ। ਆਪਸ਼ਨ ਨੰਬਰ 1 ਉੱਚੀ ਸੁਰ, 2 ਸੰਬੋਧਨੀ ਸੁਰ, 3 ਨੀਵੀਂ ਸੁਰ, 4 ਮੱਧਮ ਸੁਰ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਇਸ ਵਿੱਚ ਸੰਬੋਧਨੀ ਸੁਰ ਹੈ, ਸੰਬੋਧਨ ਕੀਤਾ ਜਾ ਰਿਹਾ। ਪ੍ਰਸ਼ਨ ਨੰਬਰ 10, ਨੀਤੀ ਕਥਾਵਾਂ ਕਿਹੜੇ ਅੰਗਰੇਜ਼ੀ ਸ਼ਬਦ ਦਾ ਪੰਜਾਬੀ ਰੂਪ ਹੈ? ਆਪਸ਼ਨ ਨੰਬਰ 1 ਫੇਅਰੀ ਟੇਲਰ, 2 ਫੇਬਲ, 3 ਲਿਜੈਤ, 4 ਕੋਈ ਵੀ ਨਹੀਂ। ਲਿਜਤ। ਪ੍ਰਸ਼ਨ ਨੰਬਰ 10 ਦੇ ਲਈ ਸਹੀ ਉੱਤਰ ਚੁਣੋ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2 ਫੇਬਲ, ਫੇਬਲ। ਪ੍ਰਸ਼ਨ ਨੰਬਰ 11, ਕਿਸ ਕਹਾਣੀ ਦਾ ਕੇਂਦਰੀ ਪਾਤਰ ਘੁਮਿਆਰ ਦੇ ਕਿੱਤੇ ਨਾਲ ਸੰਬੰਧਿਤ ਹੈ? ਚਾਰ ਆਪਸ਼ਨਾਂ ਦੇ ਵਿੱਚੋਂ ਸਹੀ ਆਪਸ਼ਨ ਚੁਣ ਲਓ ਜੀ ਆਪਣਾ। 1 ਜਮਰੌਦ, 2 ਮੈਨੂੰ ਟੈਗੋਰ ਬਣਾ ਦੇ ਮਾਂ, 3 ਖੱਬਲ, 4 ਵਸੀਰਾ। ਕਿਸ ਕਹਾਣੀ ਦਾ ਕੇਂਦਰੀ ਪਾਤਰ ਘੁਮਿਆਰ ਦੇ ਕਿੱਤੇ ਨਾਲ ਸੰਬੰਧਿਤ ਹੈ? ਆਪਸ਼ਨ ਨੰਬਰ 2 ਸਹੀ ਹੈ ਜੀ, ਮੈਨੂੰ ਟੈਗੋਰ ਬਣਾ ਦੇ ਮਾਂ।
ਪ੍ਰਸ਼ਨ ਨੰਬਰ 12, ਹੀਰ ਵਾਰਿਸ ਦੇ ਪਾਠ ਦੀ ਅੰਦਰੂਨੀ ਗਵਾਹੀ ਤੋਂ ਇਸ ਰਚਨਾ ਦੇ ਕਿਸ ਸੰਨ ਵਿੱਚ ਮੁਕੰਮਲ ਹੋਣ ਦੀ ਸੂਚਨਾ ਮਿਲਦੀ ਹੈ? ਸਹੀ ਉੱਤਰ ਲਗਾਓ ਜੀ ਆਪਣਾ। ਹੀਰ ਵਾਰਿਸ ਦੀ ਗੱਲ ਹੋ ਰਹੀ ਆ। ਆਪਸ਼ਨ ਨੰਬਰ 1 1758, 2 1766, 3 1771, 4 1773। ਸਹੀ ਉੱਤਰ ਲਗਾਓ ਜੀ ਆਪਣਾ। ਆਪਸ਼ਨ ਨੰਬਰ 2 ਸਹੀ ਹੈ ਜੀ, 1766। ਪ੍ਰਸ਼ਨ ਨੰਬਰ 13, ਮਾਹੀਆ ਤੇ ਬਾਲੋ ਕੀ ਹੈ? ਸਹੀ ਉੱਤਰ ਚੁਣੋ ਜੀ ਆਪਣਾ। ਮਾਹੀਆ ਤੇ ਬਾਲੋ ਕੀ ਹੈ? ਆਪਸ਼ਨ ਨੰਬਰ 1 ਸੰਵਾਦਕੀ ਗੀਤ, ਆਪਸ਼ਨ ਨੰਬਰ 2 ਸੰਬੋਧਨੀ ਗੀਤ, ਆਪਸ਼ਨ ਨੰਬਰ 3 ਨਾਟਕੀ ਪਾਤਰਾਂ ਦਾ ਰੂਪ, 4 ਖੁਸ਼ੀ ਵਿੱਚ ਗਾਉਂਦੀਆਂ ਕੁੜੀਆਂ ਦਾ ਗੀਤ। ਸਹੀ ਉੱਤਰ ਲਗਾਓ ਜੀ। ਮਾਹੀਆ ਤੇ ਬਾਲੋ ਕੀ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 1 ਸੰਵਾਦਕੀ ਗੀਤ ਹੈ। ਸੰਵਾਦ ਕੀਤਾ ਜਾਂਦਾ ਹੈ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਹੀ ਹਾਂ, ਤੁਹਾਨੂੰ ਇਸ ਤੋਂ ਉਹਨਾਂ ਦੇ ਸੰਵਾਦ ਦਾ ਪਤਾ ਚੱਲ ਜਾਏਗਾ। ਕੋਠੇ ਤੇ ਆ ਮਾਹੀਆ, ਮਿਲਣਾ ਤਾਂ ਮਿਲ ਆ ਕੇ, ਨਹੀਂ ਤਾਂ ਖਸਮਾਂ ਨੂੰ ਖਾ ਮਾਹੀਆ। ਇਹ ਕੁੜੀ ਬੋਲਦੀ ਆ, ਕੋਠੇ ਤੇ ਆ ਮਾਹੀਆ, ਮਿਲਣਾ ਤਾਂ ਮਿਲ ਆ ਕੇ, ਨਹੀਂ ਤਾਂ ਖਸਮਾਂ ਨੂੰ ਖਾ ਮਾਹੀਆ। ਫਿਰ ਮੁੰਡਾ ਕੀ ਜਵਾਬ ਦਿੰਦਾ ਹੈ? ਓਏ ਕੀ ਲੈਣਾ ਏ ਮਿੱਤਰਾਂ ਤੋਂ, ਮਿਲਣ ਤਾਂ ਆ ਜਾਵਾਂ, ਡਰ ਲੱਗਦਾ ਏ ਛਿੱਤਰਾਂ ਤੋਂ। ਇਸ ਤਰ੍ਹਾਂ ਉਹ ਆਪਸ ਦੇ ਵਿੱਚ ਆ ਜਿਹੜਾ ਉਹ ਸੰਵਾਦ ਕਰਦੇ ਆ, ਇਸ ਕਰਕੇ ਇਸ ਨੂੰ ਸੰਵਾਦਕੀ ਗੀਤ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ 14, ਰੋਟੀਆਂ ਕਾਰਨ ਪੂਰਹਿ ਤਾਲ ਲੋਕ ਉਕਤੀ ਜੀਵਨ ਦਾ ਅੰਗ ਬਣ ਗਈ ਹੈ। ਇਸ ਤੁਕ ਦਾ ਰਚਨਾਕਾਰ ਹੈ? ਆਪਸ਼ਨ ਨੰਬਰ 1 ਗੁਰੂ ਨਾਨਕ ਦੇਵ ਜੀ, 2 ਗੁਰੂ ਅਮਰਦਾਸ ਜੀ, 3 ਗੁਰੂ ਅਰਜਨ ਦੇਵ ਜੀ, 4 ਗੁਰੂ ਤੇਗ ਬਹਾਦਰ ਜੀ। ਪ੍ਰਸ਼ਨ ਨੰਬਰ 14 ਲਈ ਉੱਤਰ ਕਰੋ ਜੀ। ਰੋਟੀਆਂ ਕਾਰਨ ਪੂਰੇ ਤਾਲ ਲੋਕੋਕਤੀ ਜੀਵਨ ਦਾ ਅੰਗ ਬਣ ਗਈ ਹੈ, ਇਸ ਤੁਕ ਦਾ ਰਚਨਾਕਾਰ ਕੌਣ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 1 ਗੁਰੂ ਨਾਨਕ ਦੇਵ ਜੀ। ਹੇਠ ਲਿਖਿਆਂ ਵਿੱਚੋਂ ਕਿਹੜੀ ਕਵਿਤਾ ਨਹੀਂ ਹੈ? ਨਹੀਂ ਪੁੱਛਿਆ, ਕਵਿਤਾ ਨਹੀਂ ਹੈ। ਆਪਸ਼ਨ ਨੰਬਰ 1 ਵਾਰਿਸ ਸ਼ਾਹ, 2 ਵਨਸਫਾ ਦਾ ਫੁੱਲ, 4 ਨਾ ਧੁੱਪੇ ਨਾ ਛਾਵੇਂ, 4 ਬਾਸਮਤੀ ਦੀ ਮਹਿਕ। ਸਹੀ ਉੱਤਰ ਚੁਣੋ ਜੀ ਆਪਣਾ। ਕਵਿਤਾ ਨਹੀਂ ਹੈ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 4 ਬਾਸਮਤੀ ਦੀ ਮਹਿਕ। ਜੇ ਕਵਿਤਾ ਨਹੀਂ ਤਾਂ ਕੀ ਆ? ਇਹ ਆ ਜੀ ਕਹਾਣੀ ਸੰਗ੍ਰਹਿ।
ਕਿੰਨਾ ਦਾ ਕਹਾਣੀ ਸੰਗ੍ਰਹਿ ਆ? ਨਵਤੇਜ ਪ੍ਰੀਤਲੜੀ ਜੀ ਦਾ। ਪ੍ਰਸ਼ਨ ਨੰਬਰ 16, ਪੱਤਨ ਦੀ ਬੇੜੀ ਕਦੋਂ ਪ੍ਰਕਾਸ਼ਿਤ ਹੋਈ? ਆਪਸ਼ਨ ਨੰਬਰ 1 1976, 2 1973, 3 1972, 4 1975। ਪ੍ਰਸ਼ਨ ਨੰਬਰ 16 ਲਈ ਉੱਤਰ ਦਿਓ ਜੀ। ਪੱਤਨ ਦੀ ਬੇੜੀ ਕਦੋਂ ਪ੍ਰਕਾਸ਼ਿਤ ਹੋਈ? ਆਪਸ਼ਨ ਨੰਬਰ 4 ਹੈ ਜੀ, 1975। ਚਰਨਦਾਸ ਸਿੱਧੂ ਨੇ ਆਪਣੀਆਂ ਨਾਟ ਸਰਗਰਮੀਆਂ ਦਾ ਕੇਂਦਰ ਕਿਸ ਨੂੰ ਬਣਾਇਆ? Option number 1 Punjabi theatre, 2 IPTA, 3 Punjabi art theatre, 4 collegiate drama society. ਪ੍ਰਸ਼ਨ ਨੰਬਰ 17 ਲਈ ਉੱਤਰ ਚੁਣੋ ਜੀ। ਚਰਨਦਾਸ ਸਿੱਧੂ ਨੇ ਆਪਣੀਆਂ ਨਾਟ ਸਰਗਰਮੀਆਂ ਦਾ ਕੇਂਦਰ ਕਿਸ ਨੂੰ ਬਣਾਇਆ? ਆਪਸ਼ਨ ਨੰਬਰ 4 ਆਪਣੇ ਕੋਲੇ ਸਹੀ ਹੈ ਜੀ, ਕਾਲਜੀਏਟ ਡਰਾਮਾ ਸੁਸਾਇਟੀ। ਪ੍ਰਸ਼ਨ ਨੰਬਰ 18, ਕਿਹੜਾ ਇਕਾਂਗੀ ਸੰਗ੍ਰਹਿ ਬਲਵੰਤ ਗਾਰਗੀ ਦਾ ਨਹੀਂ ਹੈ? ਨਹੀਂ ਪੁੱਛਿਆ। ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਆਪਣਾ ਸਹੀ ਉੱਤਰ ਲੌਕ ਕਰੋ ਜੀ। ਨੰਬਰ 1 ਸੈਲ ਪੱਥਰ, ਨੰਬਰ 2 ਕੁਆਰੀ ਟੀਸੀ, 3 ਪੱਤਨ ਦੀ ਬੇੜੀ, 4 ਦੁੱਧ ਦੀਆਂ ਧਾਰਾਂ। ਪ੍ਰਸ਼ਨ ਨੰਬਰ 18 ਲਈ ਸਹੀ ਉੱਤਰ ਲੌਕ ਕਰੋ ਜੀ। ਕਿਹੜਾ ਇਕਾਂਗੀ ਸੰਗ੍ਰਹਿ ਬਲਵੰਤ ਗਾਰਗੀ ਦਾ ਨਹੀਂ ਹੈ? ਆਪਸ਼ਨ ਨੰਬਰ 1 ਸੈਲ ਪੱਥਰ। ਸੈਲ ਪੱਥਰ ਅਗਰ ਇਕਾਂਗੀ ਸੰਗ੍ਰਹਿ ਨਹੀਂ ਹੈ ਤਾਂ ਕੀ ਹੈ? ਇਹ ਆ ਜੀ ਨਾਟਕ। ਹੈਗਾ ਇਹ ਬਲਵੰਤ ਗਾਰਗੀ ਦਾ, ਪਰ ਇਕਾਂਗੀ ਸੰਗ੍ਰਹਿ ਨਹੀਂ, ਨਾਟਕ ਹੈ, ਜਿਹੜਾ ਕਿ 1949 ਦੇ ਵਿੱਚ ਆਇਆ ਸੀ ਤੇ ਇਹਦੀ ਮੁੱਖ ਪਾਤਰ ਸਵੀਰਾ ਸੀਗੀ। ਪ੍ਰਸ਼ਨ ਨੰਬਰ 19, ਸੁਖਮਨੀ ਸਾਹਿਬ ਦਾ ਅਨੁਵਾਦ Song of Peace, ਸ਼ਾਂਤੀ ਗੀਤ ਸਿਰਲੇਖ ਅਧੀਨ ਕਿਸ ਨੇ ਕੀਤਾ? ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਤੁਸੀਂ ਆਪਣਾ ਸਹੀ ਉੱਤਰ ਲੌਕ ਕਰਨਾ ਜੀ। ਆਪਸ਼ਨ ਨੰਬਰ 1 ਪ੍ਰੋਫੈਸਰ ਸਾਹਿਬ ਸਿੰਘ, 2 ਪੰਡਿਤ ਸ਼ਰਦਾ ਰਾਮ, 3 ਪ੍ਰਿੰਸੀਪਲ ਤੇਜਾ ਸਿੰਘ, 4 ਪ੍ਰੋਫੈਸਰ ਮੋਹਨ ਸਿੰਘ। ਪ੍ਰਸ਼ਨ ਨੰਬਰ 19 ਲਈ ਸਹੀ ਉੱਤਰ ਦਿਓ ਜੀ। ਸੁਖਮਨੀ ਸਾਹਿਬ ਦਾ ਅਨੁਵਾਦ Song of Peace, ਸ਼ਾਂਤੀ ਗੀਤ ਸਿਰਲੇਖ ਅਧੀਨ ਕਿਸ ਨੇ ਕੀਤਾ? ਆਪਸ਼ਨ ਨੰਬਰ 3 ਪ੍ਰਿੰਸੀਪਲ ਤੇਜਾ ਸਿੰਘ ਨੇ ਸਹੀ ਉੱਤਰ ਹੈ ਜੀ ਆਪਣੇ ਕੋਲ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 20, ਸੁਰਜੀਤ ਪਾਤਰ ਨੇ ਬਿਰਖ ਕਿਸ ਨੂੰ ਕਿਹਾ ਹੈ? ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਸਹੀ ਉੱਤਰ ਲੌਕ ਕਰੋ ਜੀ। 1 ਰੁੱਖ ਨੂੰ, 2 ਪੱਥਰ ਦਿਲ ਬੰਦਿਆਂ ਨੂੰ, 3 ਆਪਣੇ ਆਪ ਨੂੰ, 4 ਖੜੋਤ ਆ ਚੁੱਕੀ ਉਹਨਾਂ ਬੰਦਿਆਂ ਨੂੰ। ਸੁਰਜੀਤ ਪਾਤਰ ਨੇ ਬਿਰਖ ਕਿਸ ਨੂੰ ਕਿਹਾ ਹੈ? ਆਪਸ਼ਨ ਨੰਬਰ 3 ਸਹੀ ਆ ਜੀ, ਆਪਣੇ ਆਪ ਨੂੰ ਕਿਹਾ ਹੈ।
ਪ੍ਰਸ਼ਨ ਨੰਬਰ 21, ਬਸੰਤ ਕਵਿਤਾ ਦਾ ਕਵੀ ਕੌਣ ਹੈ? ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਸਹੀ ਉੱਤਰ ਲੌਕ ਕਰੋ ਜੀ। ਆਪਸ਼ਨ ਨੰਬਰ 1 ਸ਼ਿਵ ਕੁਮਾਰ ਬਟਾਲਵੀ, 2 ਧਨੀ ਰਾਮ ਚਾਤ੍ਰਿਕ, 3 ਮਾਨ ਸਿੰਘ ਹਕੀਰ, 4 ਫਿਰੋਜ਼ਦੀਨ ਸਰਫ। ਬਸੰਤ ਕਵਿਤਾ ਦਾ ਕਵੀ ਕੌਣ ਹੈ? ਧਨੀ ਰਾਮ ਚਾਤ੍ਰਿਕ। ਪ੍ਰਸ਼ਨ ਨੰਬਰ 22, ਪੰਜਾਬੀ ਸਾਹਿਤ ਦੇ ਪਿਤਾਮਾ ਨਾਨਕ ਸਿੰਘ ਦੀ ਸਵੈ ਜੀਵਨੀ ਦਾ ਨਾਂ ਦੱਸੋ। ਆਪਸ਼ਨ ਨੰਬਰ 1 ਆਸਤਿਕ ਨਾਸਤਿਕ, 2 ਸਿੱਧੇ ਹੋਏ ਫੁੱਲ, 3 ਮੇਰੀ ਦੁਨੀਆ, 4 BA ਪਾਸ। ਪ੍ਰਸ਼ਨ ਨੰਬਰ 22 ਲਈ ਉੱਤਰ ਦਿਓ ਜੀ। ਮੇਰੀ ਦੁਨੀਆ ਨਾਨਕ ਸਿੰਘ ਦੀ ਸਵੈ ਜੀਵਨੀ ਹੈ। ਖੇਡਦਾ ਹੈ ਕਿਸ ਕਾਲ ਦੀ ਕਿਰਿਆ ਹੈ? ਸਹੀ ਉੱਤਰ ਲੌਕ ਕਰੋ ਜੀ। ਨੰਬਰ 1 ਭੂਤਕਾਲ, 2 ਵਰਤਮਾਨ ਕਾਲ, 3 ਭਵਿੱਖਤ ਕਾਲ, 4 ਅਪੂਰਨ ਵਰਤਮਾਨ ਕਾਲ। ਖੇਡਦਾ ਹੈ ਕਿਸ ਕਾਲ ਦੀ ਕਿਰਿਆ ਹੈ? ਵਰਤਮਾਨ ਕਾਲ ਦੀ। ਠੀਕ ਹੈ ਜੀ। ਪ੍ਰਸ਼ਨ ਨੰਬਰ 24, ਲੋਹਾ ਕੁੱਟ ਨਾਟਕ ਕਿਸ ਨੇ ਲਿਖਿਆ? ਸਹੀ ਉੱਤਰ ਲੌਕ ਕਰੋ ਜੀ। 1 ਬਲਵੰਤ ਗਾਰਗੀ, 2 ਆਈਸੀ ਨੰਦਾ, 3 ਸੰਤ ਸਿੰਘ ਸੇਖੋਂ, 4 ਹਰਚਰਨ ਸਿੰਘ। ਲੋਹਾ ਕੁੱਟ ਬਲਵੰਤ ਗਾਰਗੀ ਦਾ, ਜਿਹੜਾ ਕਿ 1944 ਵਿੱਚ ਆਇਆ ਸੀ। ਪ੍ਰਸ਼ਨ ਨੰਬਰ 25, ਆਦਿ ਸਾਖੀਆਂ ਦੀ ਭਾਸ਼ਾ ਕਿਸ ਦੇ ਨੇੜੇ ਹੈ? ਤੁਹਾਡੇ ਕੋਲ ਚਾਰ ਆਪਸ਼ਨਸ ਨੇ, ਤੁਸੀਂ ਆਪਣਾ ਸਹੀ ਉੱਤਰ ਲੌਕ ਕਰਨਾ ਹੈ ਜੀ। ਆਪਸ਼ਨ ਨੰਬਰ 1 ਟਕਸਾਲੀ ਪੰਜਾਬੀ, 2 ਲਹਿੰਦੀ, 3 ਅਰਬੀ ਫਾਰਸੀ, 4 ਉਰਦੂ। ਆਦਿ ਸਾਖੀਆਂ ਦੀ ਭਾਸ਼ਾ ਕਿਸ ਦੇ ਨੇੜੇ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 1 ਟਕਸਾਲੀ ਭਾਸ਼ਾ। ਠੀਕ ਹੈ ਜੀ। ਇੱਥੇ ਹੀ ਆਪਣੀ ਅੱਜ ਦੀ ਕਲਾਸ ਹੁੰਦੀ ਆ ਖਤਮ ਜੀ। ਜੇ ਕਲਾਸ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਵੀ ਕਰ ਦਿਓ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਕਲਾਸ ਦੇ ਵਿੱਚ। ਮੈਨੂੰ ਰੁਪਿੰਦਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।